ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਨਵੇਂ ਰਿਸ਼ਤੇ ਬੋਲਣ ਲੱਗੇ ਹਾਂ ਜੀ ਅੱਜ ਅਸੀਂ। ਮੁੰਡਾ ਹੈਗਾ ਇਹ ਜਲੰਧਰ ਤੋਂ, ਆਦਿ ਧਰਮੀ ਇਹਨਾਂ ਦੀ ਕਾਸਟ ਹੈ ਜੀ। ਉਮਰ ਹੈਗੀ ਇਕੱਤੀ ਸਾਲ, ਬਾਰਾਂ ਪੜ੍ਹੇ ਹੋਏ ਨੇ। I T I ਦਾ ਇਹਨਾਂ ਦਾ ਮਕੈਨਿਕ ਦਾ ਡਿਪਲੋਮਾ ਕਰਿਆ ਹੋਇਆ ਜੀ। ਪੰਜ ਅੱਠ ਇਹਨਾਂ ਦੀ ਹਾਈਟ ਹੈ। ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਦੋ ਭਰਾ ਨੇ ਜੀ, ਵੱਡਾ ਭਰਾ ਵੀ ਵਿਆਹਿਆ ਹੋਇਆ। ਪਾਪਾ ਦੀ ਡੈਥ ਹੋਈ ਹੋਈ ਹੈ, ਮੰਮਾ ਹੈਗੇ ਨੇ ਇਹਨਾਂ ਦੇ। ਮੁੰਡਾ ਛੇ ਸਾਲ ਬਾਹਰ ਕਿਸੇ ਕਤਰ ਕੰਪਨੀ ਇਹਦੇ ਵਿੱਚ ਬਾਹਰ ਦੁਬਈ ਵਗੈਰਾ ਇੱਧਰ ਕਿਤੇ ਛੇ ਸਾਲ ਮੁੰਡਾ ਬਾਹਰ ਲਾ ਕੇ ਆਇਆ ਜੀ। ਠੀਕ ਹੈ ਜੀ। ਇਹਨਾਂ ਦਾ ਪਿੰਡ 'ਚ ਕੋਠੀ ਪਾਈ ਹੋਈ ਹੈ, ਦੋ ਘਰ ਨੇ ਇਹਨਾਂ ਕੋਲ। ਲਾਇਸੈਂਸ ਦਾ ਕਤਰ ਦੇ ਵਿੱਚੋਂ ਇਹਨਾਂ ਦੇ ਮੁੰਡੇ ਲਵੇ ਹੈਵੀ ਲਾਇਸੈਂਸ ਹੈ ਜੀ ਟਰਾਲੇ ਦਾ, ਟਰਾਲਾ ਚਲਾਉਂਦਾ ਉੱਥੇ। ਮੁੰਡਾ ਹੁਣ ਆਇਆ ਹੋਇਆ ਇਸ ਟਾਈਮ। ਬਾਰਾਂ ਪਾਸ ਹੋਵੇ ਕੁੜੀ, ਦਸ ਪੜ੍ਹੀ ਹੋਈ ਹੋਵੇ। ਇਹਨਾਂ ਨੂੰ ਘਰੇਲੂ ਕੁੜੀ ਚਾਹੀਦੀ ਹੈ ਜੀ ਅਤੇ ਪੜ੍ਹੀ ਹੋਈ ਜ਼ਰੂਰ ਹੋਵੇ। ਨੌ ਚਾਰ ਛੇ ਪੰਜ ਤਿੰਨ ਛੇ ਦੋ ਚਾਰ ਸੱਤ ਪੰਜ ਇਹਨਾਂ ਦਾ ਨੰਬਰ ਹੈ ਜੀ। ਇਹਨਾਂ ਨੂੰ ਇਸ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਅਤੇ ਦਿੱਤੇ ਹੋਏ ਨੰਬਰ 'ਤੇ ਵੀ ਕਾਲ ਕਰ ਸਕਦੇ ਹੋ। ਜ਼ਿਲ੍ਹਾ ਜਲੰਧਰ ਹੈ ਜੀ ਇਹਨਾਂ ਦਾ। ਅਤੇ ਦੂਜਾ ਰਿਸ਼ਤਾ ਜੀ ਕਰਨਾਟਕ ਤੋਂ, ਮੁਸਲਮਾਨ ਦਾ ਮੁੰਡਾ ਜੀ ਇਹ, ਮੁਸਲਮਾਨਾਂ ਦਾ, ਅਤੇ ਤੀਹ ਸਾਲ ਇਹਦੀ ਉਮਰ ਹੈ, ਪੰਜ ਛੇ ਪਾਸ ਹੈ ਜੀ ਇਹ। ਕੱਦ ਹੈਗਾ ਦਾ ਪੰਜ ਤਿੰਨ। ਮਕਾਨ ਇਹਨਾਂ ਦਾ ਵਧੀਆ ਬਣਿਆ ਹੋਇਆ ਜੀ। ਦੋ ਭਰਾ ਨੇ ਇਹ, ਇੱਕ ਭਰਾ ਵਿਆਹਿਆ ਹੋਇਆ। ਦੋ ਇਹਨਾਂ ਦੇ ਕੋਲ ਕਾਰਾਂ ਨੇ ਜੀ। ਇਹ ਕਾਰਾਂ ਕਿਰਾਏ 'ਤੇ ਲਾਉਂਦੇ ਨੇ ਜੀ ਦੋਏ। ਪੱਚੀ ਏਕੜ ਇਹਨਾਂ ਦੇ ਜ਼ਮੀਨ ਹੈ, ਕੋਠੀ ਪਾਈ ਹੋਈ ਹੈ ਅਤੇ ਪਾਪਾ ਇਹਨਾਂ ਦੇ ਸਰਕਾਰੀ ਜੋਬ ਕਰਦੇ ਨੇ। ਇਹਨਾਂ ਨੂੰ ਕੁੜੀ ਘਰੇਲੂ ਚਾਹੀਦੀ ਹੈ, ਘਰ ਸਾਂਭਣ ਵਾਲੀ, ਵਧੀਆ ਪਰਿਵਾਰ ਹੋਵੇ, ਵਧੀਆ ਬੰਦੇ ਹੋਣ ਮਿਲਵਰਤਨ ਵਾਲੇ। ਅਤੇ ਛੇ ਤਿੰਨ ਛੇ ਦੋ ਨੌ ਪੰਜ ਤਿੰਨ ਤਿੰਨ ਸੱਤ ਛੇ ਇਹਨਾਂ ਦਾ ਨੰਬਰ ਹੈ ਜੀ। ਇਸ ਦੇ ਉੱਤੇ ਵੀ ਤੁਸੀਂ ਕਾਲ ਕਰ ਸਕਦੇ ਹੋ ਅਤੇ ਦਿੱਤੇ ਹੋਏ ਨੰਬਰਾਂ 'ਤੇ ਵੀ ਤੁਸੀਂ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਮਲੇਰਕੋਟਲੇ ਤੋਂ। ਇਹ ਮੁੰਡੇ ਦਾ ਤਲਾਕ ਹੋਇਆ ਹੋਇਆ ਜੀ ਅਤੇ ਉਮਰ ਹੈਗੀ ਇਹਦੀ ਬੱਤੀ ਸਾਲ, ਛੇ ਪਾਸ ਹੈ ਜੀ ਇਹ। ਕੱਦ ਹੈਗਾ ਇਹਦਾ ਛੇ ਪਾਸ ਹੈ। ਤਿੰਨ ਭੈਣਾਂ ਨੇ, ਮਾਤਾ ਹੈਗੇ ਨੇ ਇਹਨਾਂ ਦੇ, ਪਾਪਾ ਹੈ ਨਹੀਂ। ਇਹ ਮੁੰਡਾ ਲੋਹੇ ਦਾ ਕੰਮ ਕਰਦਾ ਜੀ, ਜਿਵੇਂ ਗੇਟ ਗਰਿੱਲਾਂ ਇਹ ਬਣਾਉਂਦਾ ਅਤੇ ਇਹ ਕੰਪੈਨਾਂ 'ਤੇ ਵੀ ਜਾਂਦਾ, ਕੰਪੈਨਾਂ ਉੱਤੇ ਵੀ ਕੰਮ ਕਰਦਾ ਮੁੰਡਾ, ਅਲਮੂਨੀਅਮ ਦਾ ਵੀ ਕੰਮ ਕਰਦਾ। ਕੋਠੀਆਂ ਕੋਠੀ ਪਾਈ ਹੋਈ, ਕੋਠੀਆਂ ਦੇ ਵਿੱਚ ਕੰਮ ਕਰਦਾ ਜੀ ਇਹ। ਇਹਨਾਂ ਦੇ ਆਪਣੇ ਘਰ ਦੀ ਵੀ ਕੋਠੀ ਪਾਈ ਹੋਈ ਹੈ। ਕਾਸਟ ਦੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਮਜ਼੍ਹਬੀਆਂ ਦੀ ਕੁੜੀ ਨਾ ਹੋਵੇ, ਬਾਕੀ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ ਨੂੰ ਕਾਸਟ ਦੀ। ਠੀਕ ਹੈ ਜੀ। ਅਤੇ ਇਹਨਾਂ ਦਾ ਨੰਬਰ ਹੈਗਾ ਜੀ ਨੌ ਸੱਤ ਅੱਠ ਇੱਕ ਅੱਠ ਤਿੰਨ ਅੱਠ ਸੱਤ ਤਿੰਨ ਇੱਕ ਛੇ ਅੱਠ ਛੇ ਇਹਨਾਂ ਦਾ ਨੰਬਰ ਹੈ ਜੀ। ਅਤੇ ਦੁਬਾਰਾ ਇੱਕ ਵਾਰ ਬੋਲ ਦਿੰਦੀ ਹਾਂ, ਨੌ ਸੱਤ ਅੱਠ ਇੱਕ ਅੱਠ ਸੱਤ ਤਿੰਨ ਇੱਕ ਅੱਠ ਛੇ ਇਹਨਾਂ ਦਾ ਨੰਬਰ ਹੈ ਜੀ। ਅਤੇ ਦਿੱਤੇ ਹੋਏ ਸਕਰੀਨ 'ਤੇ ਵੀ ਨੰਬਰਾਂ 'ਤੇ ਤੁਸੀਂ ਗੱਲ ਕਰ ਸਕਦੇ ਹੋ, ਇਸ ਨੰਬਰ 'ਤੇ ਵੀ ਤੁਸੀਂ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ, ਉਮਰ ਹੈਗੀ ਬਾਈ ਸਾਲ ਮੁੰਡੇ ਦੀ ਅਤੇ ਘਰ ਦੇ ਵਿੱਚ ਇਹ ਦੋ ਹੀ ਮੈਂਬਰ ਰਹਿੰਦੇ ਨੇ ਜੀ, ਇੱਕ ਮਾਂ ਅਤੇ ਇੱਕ ਪੁੱਤ। ਠੀਕ ਹੈ ਜੀ। ਅਤੇ ਪਾਪਾ ਹੈ ਨਹੀਂ ਮੁੰਡੇ ਦੇ। ਮੁੰਡਾ ਕੰਮ ਮਜ਼ਦੂਰੀ ਦਾ ਕਰਦਾ ਹੈ, ਤੇਰ੍ਹਾਂ ਹਜ਼ਾਰ ਰੁਪਈਏ ਦੀ ਸੈਲਰੀ ਹੈ। ਮਾਤਾ ਦੀ ਸੇਵਾ ਕਰਨ ਵਾਲੀ ਇਹਨੂੰ ਕੁੜੀ ਚਾਹੀਦੀ ਹੈ, ਵਧੀਆ ਕੁੜੀ ਹੋਵੇ। ਜ਼ਿਲ੍ਹਾ ਹੈਗਾ ਇਹਨਾਂ ਦਾ ਜੀ ਬਠਿੰਡਾ। ਅੱਠ ਦੋ ਅੱਠ ਨੌ ਜ਼ੀਰੋ ਚਾਰ ਤਿੰਨ ਤਿੰਨ ਅੱਠ ਚਾਰ ਇਹਨਾਂ ਦਾ ਨੰਬਰ ਹੈ ਜੀ। ਇਸ ਨੰਬਰ 'ਤੇ ਵੀ ਤੁਸੀਂ ਕਾਲ ਕਰ ਸਕਦੇ ਹੋ, ਦਿੱਤੇ ਹੋਏ ਸਕਰੀਨ ਦੇ ਨੰਬਰ 'ਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ, ਮੁੰਡਾ ਛਿੰਬਿਆਂ ਦਾ ਜੀ ਇਹ, ਪਟਿਆਲਾ ਜ਼ਿਲ੍ਹਾ ਇਹਨਾਂ ਦਾ। ਉਮਰ ਹੈਗੀ ਇਹਦੀ ਬਾਨਵੇਂ ਦੀ ਅਤੇ ਕੱਦ ਹੈਗਾ ਛੇ ਫੁੱਟ। ਇੱਕ ਮੁੰਡਾ ਇਹ ਇਕੱਲਾ ਹੈ ਅਤੇ ਇਹਦਾ ਪਿਓ ਅਤੇ ਇਹ ਪੁੱਤ ਦੋਏ ਬਾਪ ਪੁੱਤ ਰਹਿੰਦੇ ਨੇ। ਛੇ ਕਿੱਲੇ ਇਹਨਾਂ ਦੇ ਜ਼ਮੀਨ ਦੇ ਨੇ। ਮੁੰਡਾ ਖੇਤੀ ਵੀ ਕਰਦਾ ਹੈ। ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਗੁਰੂ ਘਰ ਦੁੱਖ ਨਿਵਾਰਨ ਸਾਹਿਬ ਮੁੰਡਾ ਸੇਵਾ ਕਰਦਾ ਜੀ, ਅੰਮ੍ਰਿਤਧਾਰੀ ਮੁੰਡਾ ਹੈ। ਵਧੀਆ ਪਰਿਵਾਰ ਹੈ ਇਹਨਾਂ ਦਾ, ਘਰ ਕੋਠੀ ਪਾਈ ਹੋਈ ਹੈ ਵਧੀਆ। ਛੇ ਦੋ ਅੱਠ ਤਿੰਨ ਤਿੰਨ ਚਾਰ ਇੱਕ ਸੱਤ ਪੰਜ ਪੰਜ ਇਹਨਾਂ ਦਾ ਨੰਬਰ ਹੈ ਜੀ। ਵਧੀਆ ਪਰਿਵਾਰ ਹੈ ਜੀ, ਵਧੀਆ ਮੁੰਡਾ ਇਹਨਾਂ ਦਾ। ਇਹਨਾਂ ਨੂੰ ਤੁਸੀਂ ਸਿੱਧਾ ਕਾਲ ਕਰ ਸਕਦੇ ਹੋ। ਛਿੰਬਿਆਂ ਦਾ ਮੁੰਡਾ ਇਹ, ਜ਼ਮੀਨ ਜਾਇਦਾਦ ਵਾਲਾ ਜੀ। ਅਤੇ ਦਿੱਤੇ ਹੋਏ ਸਕਰੀਨ ਦੇ ਨੰਬਰਾਂ 'ਤੇ ਵੀ ਕਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਫਰੀਦਕੋਟ ਤੋਂ। ਪੜ੍ਹਾਈ ਦਸ ਪਾਸ ਹੈ ਜੀ ਮੁੰਡਾ, ਕੱਦ ਹੈਗਾ ਪੰਜ ਅੱਠ, ਉਮਰ ਹੈਗੀ ਇਹਦੀ ਛਿਆਸੀ ਦਾ ਬਰਥ ਹੈ ਜੀ ਇਹਦਾ। ਅਤੇ ਇਹ ਕਾਲਜ ਦੀ ਬੱਸ ਚਲਾਉਂਦਾ ਜੀ ਮੁੰਡਾ, ਕੰਮ ਡਰਾਈਵਰੀ ਦਾ ਕਰਦਾ, ਕਾਲਜ ਦੀ ਬੱਸ ਚਲਾਉਂਦਾ ਹੈ। ਜ਼ਮੀਨ ਦੇ ਹੈਗੇ ਇਹਨੂੰ ਤਿੰਨ ਕਿੱਲੇ, ਸ਼ਹਿਰੀ ਜ਼ਮੀਨ ਹੈ ਜੀ ਇਹਨਾਂ ਦੀ। ਮੁੰਡਾ ਤਲਾਕਸ਼ੁਦਾ ਹੈ। ਇਹਨਾਂ ਨੂੰ ਕਾਸਟ ਦੀ ਵੀ ਕੋਈ ਇੰਨੀ ਪ੍ਰੋਬਲਮ ਨਹੀਂ ਹੈਗੀ ਅਤੇ ਕੁੜੀ ਇਹਨਾਂ ਨੂੰ ਵਧੀਆ ਘਰੋਂ ਹੋਵੇ, ਜਿਵੇਂ ਪੰਡਤਾਂ ਦੀ ਹੋਵੇ, ਬ੍ਰਾਹਮਣਾਂ ਦੀ ਹੋਵੇ, ਜਾਂ ਕਹਿ ਲਓ ਵੀ ਖੱਤਰੀਆਂ ਦੀ ਹੋਵੇ, ਹੈ ਨਾ। ਇਸ ਤਰ੍ਹਾਂ ਇਹ ਕਹਿੰਦੇ ਵੀ ਅਸੀਂ ਉਸ ਕਾਸਟ ਵਿੱਚੋਂ ਕੁੜੀ ਲੈ ਲਾਂਗੇ, ਵੀ ਸਾਨੂੰ ਕੋਈ ਪ੍ਰੋਬਲਮ ਨਹੀਂ। ਜੇ ਕੋਈ ਬੱਚਾ ਵੀ ਹੋਵੇ, ਵਿਡੋ ਹੋਵੇ, ਡਿਵੋਰਸੀ ਹੋਵੇ ਕੁੜੀ, ਉਹ ਵੀ ਇਹਨਾਂ ਨੂੰ ਕਾਲ ਕਰ ਸਕਦੇ ਨੇ। ਇਹ ਰਿਸ਼ਤਾ ਉਹਦਾ ਵੀ ਲੈ ਲੈਣਗੇ। ਤੇ ਜੇ ਇੱਕ ਕੁੜੀ ਹੋਈ ਲਵੇ, ਨੌ ਨੌ ਇੱਕ ਚਾਰ ਜ਼ੀਰੋ ਅੱਠ ਛੇ ਤਿੰਨ ਪੰਜ ਇੱਕ ਇਹ ਇਹਨਾਂ ਦਾ ਨੰਬਰ ਹੈ ਜੀ। ਇਹਨਾਂ ਨੂੰ ਵੀ ਤੁਸੀਂ ਕਾਲ ਕਰ ਸਕਦੇ ਹੋ, ਦਿੱਤੇ ਹੋਏ ਨੰਬਰ 'ਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ, ਜੱਟ ਸਿੱਖ ਮੁੰਡਾ, ਪ੍ਰਜੋਬਨਜੋਤ ਸਿੰਘ ਦਾ ਨਾਮ ਹੈ ਜੀ, ਮਲੇਰਕੋਟਲਾ ਇਹਦਾ ਜ਼ਿਲ੍ਹਾ। ਮੁੰਡਾ ਬਾਰ੍ਹਵੀਂ ਕਰਕੇ ਇਲੈਕਟ੍ਰੀਸ਼ਨ ਦਾ ਮਕੈਨਿਕ ਡਿਪਲੋਮਾ ਕੀਤਾ ਹੋਇਆ ਮੁੰਡੇ ਦਾ, ਲਿਮਟਿਡ ਕੰਪਨੀ ਦੇ ਵਿੱਚ ਮੁੰਡਾ ਜੋਬ ਕਰਦਾ ਜੀ। ਅਤੇ ਇੱਕ ਮੁੰਡੇ ਦੀ ਛੋਟੀ ਭੈਣ ਹੈ, ਉਹ ਪੜ੍ਹਦੀ ਹੈ ਹਾਲੇ। ਠੀਕ ਹੈ ਜੀ। ਇਹਦੇ ਜ਼ਮੀਨ ਦੇ ਹੈਗੇ ਦੋ ਕਿੱਲੇ। ਜਨਮ ਹੈਗਾ ਮੁੰਡੇ ਦਾ ਪੰਜ ਛੇ ਦੋ ਹਜ਼ਾਰ ਦੋ ਦਾ, ਕੱਦ ਹੈਗਾ ਛੇ ਫੁੱਟ, ਦੋ ਕਿੱਲੇ ਦੇ ਜ਼ਮੀਨ ਦੇ ਨੇ। ਪੜ੍ਹੀ ਲਿਖੀ ਕੁੜੀ ਹੋਵੇ, ਸੋਹਣੀ ਹੋਵੇ ਕਹਿੰਦੇ ਕੁੜੀ। ਇਹਨਾਂ ਨੂੰ ਨੌ ਅੱਠ ਪੰਜ ਪੰਜ ਗਿਆਰਾਂ ਤੀਹ ਸਤਵੰਜਾ ਇਹਨਾਂ ਦਾ ਨੰਬਰ ਹੈ ਜੀ। ਇਸ ਨੰਬਰ 'ਤੇ ਵੀ ਤੁਸੀਂ ਕਾਲ ਕਰ ਸਕਦੇ ਹੋ, ਦਿੱਤੇ ਹੋਏ ਸਕਰੀਨ ਦੇ ਨੰਬਰਾਂ 'ਤੇ ਵੀ ਕਰ ਸਕਦੇ ਹੋ। ਜ਼ਿਲ੍ਹਾ ਇਹਨਾਂ ਦਾ ਮਲੇਰਕੋਟਲਾ ਜੀ। ਅਤੇ ਅਗਲਾ ਰਿਸ਼ਤਾ ਜੀ ਮੋਗਾ ਜ਼ਿਲ੍ਹਾ। ਉਮਰ ਹੈਗੀ ਮੁੰਡੇ ਦੀ ਅਠਾਨਵੇਂ ਦਾ ਜਨਮ ਹੈ ਜੀ, ਛੇ ਤਿੰਨ ਕੱਦ ਹੈ ਜੀ ਮੁੰਡੇ ਦਾ, ਬੀ ਏ ਕਰੀ ਹੋਈ ਹੈ ਮੁੰਡੇ ਦੀ, I T I ਵੀ ਕੀਤੀ ਹੋਈ ਹੈ ਜੀ। ਚੌਦਾਂ ਕਿੱਲੇ ਜ਼ਮੀਨ ਦੇ ਨੇ। ਇੱਕ ਭੈਣ ਆ, ਉਹ ਵਿਆਹੀ ਹੋਈ ਹੈ। ਪਾਪਾ ਸਰਕਾਰੀ ਜੋਬ ਕਰਦਾ, ਪੈਨਸ਼ਨ ਆਉਂਦੀ ਹੈ ਪਾਪਾ ਨੂੰ, ਰਿਟਾਇਰਮੈਂਟ ਹੋ ਚੁੱਕਿਆ ਅਤੇ ਕੋਠੀ ਪਾਈ ਹੋਈ ਹੈ। ਘਰ ਮੋਗਾ ਜ਼ਿਲ੍ਹਾ ਇਹਨਾਂ ਦਾ। ਕੁੜੀ ਇਹਨਾਂ ਨੂੰ ਬਰਨਾਲੇ ਤੋਂ ਹੋਵੇ, ਬਠਿੰਡੇ ਤੋਂ ਹੋਵੇ, ਮੋਗੇ ਤੋਂ ਹੋਵੇ, ਫਰੀਦਕੋਟ ਤੋਂ ਹੋਵੇ ਜੀ। ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਇਹਨਾਂ ਨੂੰ ਕੋਈ ਵੀ ਕਾਲ ਕਰ ਸਕਦਾ। ਨੌ ਚਾਰ ਛੇ ਪੰਜ ਤਿੰਨ ਜ਼ੀਰੋ ਨੌ ਤਿੰਨ ਚਾਰ ਛੇ ਇਹਨਾਂ ਦਾ ਨੰਬਰ ਹੈ ਜੀ। ਇਸ ਨੰਬਰਾਂ 'ਤੇ ਵੀ ਤੁਸੀਂ ਕਾਲ ਕਰ ਸਕਦੇ ਹੋ, ਦਿੱਤੇ ਹੋਏ ਸਕਰੀਨ ਦੇ ਨੰਬਰਾਂ 'ਤੇ ਵੀ ਤੁਸੀਂ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ, ਜਨਮ ਹੈਗਾ ਮੁੰਡੇ ਦਾ ਨੱਬੇ ਨੱਬੇ ਦਾ ਜੀ ਅਤੇ ਬੀ ਏ ਪਾਸ ਹੈ, ਐਮ ਏ ਪਾਸ ਹੈ ਮੁੰਡਾ ਅਤੇ ਵੱਡਾ ਭਰਾ ਹੈ ਜਿਹੜਾ ਉਹ ਵਿਆਹਿਆ ਹੋਇਆ, ਜਰਮਨ ਵਿੱਚ ਗਿਆ ਹੋਇਆ ਅਤੇ ਪੰਜ ਅੱਠ ਮੁੰਡੇ ਦੀ ਹਾਈਟ ਹੈ। ਇਹ ਮੁੰਡਾ ਇਟਲੀ 'ਚ ਹੈ ਜੀ, ਵਰਕ ਪਰਮਿਟ 'ਤੇ ਕੰਮ ਕਰਦਾ ਉੱਥੇ, ਵਰਕ ਪਰਮਿਟ 'ਤੇ ਗਿਆ ਹੋਇਆ ਅਤੇ ਉੱਥੇ ਕੰਮ ਕਰ ਰਿਹਾ ਹੈ ਇਟਲੀ ਦੇ ਵਿੱਚ। ਪੰਜ ਕਿੱਲੇ ਇਹਨਾਂ ਦੇ ਜ਼ਮੀਨ ਦੇ ਨੇ, ਯੂਪੀ ਵਿੱਚ ਜ਼ਮੀਨ ਹੈ ਜੀ ਇਹਨਾਂ ਦੀ। ਅਤੇ ਛੇ ਦੋ ਅੱਠ ਤਿੰਨ ਇੱਕ ਨੌ ਪੰਜ ਗਿਆਰਾਂ ਪੰਜ ਇਹਨਾਂ ਦਾ ਨੰਬਰ ਹੈ ਜੀ। ਇਸ ਨੰਬਰ 'ਤੇ ਵੀ ਤੁਸੀਂ ਕਾਲ ਕਰ ਸਕਦੇ ਹੋ, ਦਿੱਤੇ ਹੋਏ ਸਕਰੀਨ ਦੇ ਨੰਬਰਾਂ 'ਤੇ ਵੀ ਕਾਲ ਕਰ ਸਕਦੇ ਹੋ। ਅਗਲਾ ਅਗਲਾ ਰਿਸ਼ਤਾ ਜੀ ਗੰਗਾ ਨਗਰ ਤੋਂ।
ਉੱਨੀ ਸੌ ਇਕਾਨਵੇਂ ਦਾ ਜਨਮ ਹੈ ਮੁੰਡੇ ਦਾ, ਬਾਰਾਂ ਪਾਸ ਆ ਜੀ। ਗੁਰਸਿੱਖ ਮੁੰਡਾ, ਬੈਂਕ ਵਿੱਚ ਲੱਗਿਆ ਹੋਇਆ ਜੀ। ਤੇ ਇਹਨਾਂ ਨੂੰ ਘਰੇਲੂ ਕੁੜੀ ਚਾਹੀਦੀ ਹੈ ਜੀ, ਕੁੜੀ ਪੜ੍ਹੀ ਹੋਈ ਹੋਵੇ। ਇਹ ਗੰਗਾ ਨਗਰ ਤੋਂ ਨੇ। ਕੁੜੀ ਪੜ੍ਹੀ ਹੋਈ ਹੋਵੇ, ਇਹ ਕਹਿੰਦੇ ਵੀ ਸੋਹਣੀ ਹੋਵੇ ਬਸ, ਸਾਨੂੰ ਹੋਰ ਦੇਣ ਲੈਣ ਦੀ ਕੋਈ ਉਹ ਨਹੀਂ। ਇਹ ਮੁੰਡਾ ਲਿਮਟਿਡ ਬੈਂਕ ਦੇ ਵਿੱਚ ਜੋਬ ਕਰਦਾ। ਠੀਕ ਹੈ ਜੀ। ਇਹਦਾ ਨੰਬਰ ਹੈਗਾ ਨੜਿਨਵੇਂ ਇੱਕ ਸੌ ਇਕਵੰਜਾ ਸੱਤ ਨੌ ਛੇ ਚਾਰ ਇੱਕ, ਇਹਨਾਂ ਦਾ ਨੰਬਰ ਹੈ ਜੀ। ਤੇ ਦਿੱਤੇ ਹੋਏ ਸਕਰੀਨ ਦੇ ਨੰਬਰਾਂ ਤੇ ਵੀ ਕਾਲ ਕਰ ਸਕਦੇ ਹੋ ਤੁਸੀਂ, ਇਸ ਨੰਬਰ ਤੇ ਵੀ ਕਾਲ ਕਰ ਸਕਦੇ ਹੋ ਜੀ।